ਕਰਮ ਬੱਚਿਆਂ ਦੇ ਗੰਦੇ ਸੀ। ਕਿਹੜੇ ਕਰਮ? ਬੱਚੇ ਬੱਚੇ ਛੋਟੇ ਛੋਟੇ ਬੱਚੇ, ਉਹ ਹਜੇ ਹੁਣ ਵੱਡੇ ਹੋ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਕਰਮ ਬਣ ਗਏ। ਉਹਨਾਂ ਨੂੰ ਫੁੱਲ ਵਰਗੇ ਬੱਚੇ ਸੀ। ਕਦੇ ਉਹਨਾਂ ਦਾ ਬਿਆਨ ਆਂਦਾ ਕਿ ਦੋ ਬੱਚੇ ਇਕੱਠੇ, ਭੈਣ ਭਰਾ ਇਕੱਠੇ ਨਾ ਪਏ, ਜੋ ਮੇਰੇ ਦੋ ਬੱਚੇ ਗਏ ਨੇਗੇ। ਅਸੀਂ ਤੁਸੀਂ ਦੱਸੋ, ਤੁਹਾਡੀ ਫੈਮਲੀਆਂ ਇਕੱਠੀਆਂ ਜਦੋਂ ਮੈਰਿਜ ਤੇ ਕਿਤੇ ਫੰਕਸ਼ਨ ਤੇ ਤੁਸੀਂ ਜਾਂਦੇ ਹੋ, ਤੁਸੀਂ ਇਕੱਠੀ ਫੈਮਿਲੀ ਜਾਂਦੇ ਹੋ ਜਾਂ ਫਿਰ ਇੱਕ ਇੱਕ ਕਰਕੇ ਬੰਦਾ ਬੈਠਦੇ ਹੋ? ਜੇ ਮਰਿਆ ਤਾਂ ਇੱਕ ਬੰਦਾ ਮਰੇਗਾ, ਬਾਕੀ ਸਾਰੇ ਬਚ ਜਾਣਗੇ।
मर गए, पर हमें इंसाफ चाहिए। क्या कसूर था हमारे बच्चों का कि वो इस सड़क पे जा रहे थे? कहाँ जाते वो? हमारा क्या कसूर था? हम वेट कर रहे हैं घर पे उनकी।
ਵੀਡੀਓਜ਼ ਨੇ, ਬਿਆਨ ਨੇ ਉਹਨਾਂ ਦੇ, ਬੱਚੇ ਤੂੜੀ ਵਾਂਗ ਭਰੇ ਪਏ ਸੀਗੇ ਵਿੱਚ। ਤੁਹਾਨੂੰ ਸਾਡੇ ਬੱਚੇ ਤੂੜੀ ਲੱਗਦੇ ਨੇਗੇ?
ਕਿ ਤੁਹਾਡੇ ਕਰਮ, ਬੱਚੇ ਦੇ ਕਰਮ ਇਹੋ ਜਿਹੇ ਸੀ। ਕੱਲ ਉਹਨਾਂ ਨੇ ਆਪ
ਕੱਲ ਕੱਲ ਉੱਥੇ ਬੈਠ ਕੇ ਧਰਨੇ 'ਚ ਆ ਕੇ ਬੈਠ ਕੇ ਕਿਹਾ ਵੀ ਤੁਹਾਡੇ ਤੁਹਾਡੇ ਬੱਚਿਆਂ ਦੇ ਕਰਮ ਇਹ ਜਿਹੇ ਸੀਗੇ, ਵੀ ਸਾਡੇ ਬੱਚਿਆਂ ਦੇ ਕਰਮ, ਸਾਡੇ ਬੱਚਿਆਂ ਨੇ ਕਿਹੜਾ ਕਰਮ ਕੀਤਾ?
ਉਹਨਾਂ ਦੀ ਇੱਕੋ ਹੀ ਗੱਲ ਹੈ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਟੀਮਸ ਬਣਾ ਰਹੇ ਹਾਂ। ਉਹ ਮਹੀਨਾ ਹੋ ਗਿਆ ਟੀਮਸ ਬਣਾ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਕੋਸ਼ਿਸ਼ ਕਿੰਨੇ ਟਾਈਮ ਤੱਕ ਕਰਨਗੇ ਇਹ ਸਾਨੂੰ ਨਹੀਂ ਪਤਾ। ਮਹੀਨੇ ਦਾ ਕੋਸ਼ਿਸ਼ ਹੋ ਰਹੀ ਹੈ, ਸ਼ਾਇਦ ਦੋ ਮਹੀਨੇ ਲੱਗ ਜਾਣ, ਚਾਰ ਲੱਗ ਜਾਣ, ਪਰ ਉਹਨਾਂ ਦੀ ਕੋਸ਼ਿਸ਼ ਤੇ ਉਹਨਾਂ ਦੀ ਟੀਮਸ ਹੀ ਬਣ ਰਹੀਆਂ ਨੇ।
ਕੱਲ ਡਿਪਟੀ ਕਮਿਸ਼ਨਰ ਪਹੁੰਚੇ, ਉਹ ਕਹਿੰਦੇ ਮੈਂ ਵੀ ਮਾਂ, ਮੈਂ ਵੀ ਦੁੱਖ ਸਮਝਦੀ ਹੈਗੀ ਆ।
ਜੇ ਮਾਂ ਦੁੱਖ ਸਮਝਦੇ ਸੀਗੇ ਤਾਂ ਸ਼ਾਇਦ ਉਹ ਸਾਡੇ ਕੋਲੇ ਸੱਤ ਤਰੀਕ ਨੂੰ ਪਹੁੰਚਦੇ, ਜਦੋਂ ਸਾਡੇ ਬੱਚੇ ਸੜਕਾਂ ਤੇ ਪਏ ਸੀ। ਸਾਡੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ, ਅੱਧਾ ਮਿੰਟ ਸਾਡੇ ਘਰ ਨਹੀਂ ਰੱਖਿਆ ਗਿਆ। ਉਹਨਾਂ ਨੂੰ ਐਵੇਂ ਲੈ ਕੇ ਕਿ ਜਿਵੇਂ ਪਤਾ ਨਹੀਂ ਕੀ ਹੁੰਦੇ ਨੇ, ਵੀ ਬਸ ਲੈ ਜਾਓ ਤੇ ਖਤਮ ਕਰ ਦਿਓ, ਸਾੜ ਆਓ।
ਜਿਵੇਂ ਬੱਚੇ ਨਹੀਂ ਹੁੰਦੇ, ਮੁਲਜ਼ਮ ਹੁੰਦੇ ਐ ਐ ਹਨਾ।
ਸਾੜ ਆਓ ਕਹਿੰਦੇ ਉਹਨਾਂ ਨੂੰ, ਇੱਕ ਮਿੰਟ ਲਾਓ।
ਇਹਨਾਂ ਦੀ ਬੇਟੀ ਨੂੰ ਉਹਨਾਂ ਦੇ ਘਰ ਦੇ ਅੰਦਰ ਨਹੀਂ ਪੁਲਿਸ ਨੇ ਜਾਣ ਦਿੱਤਾ। ਇਹ ਪ੍ਰਸ਼ਾਸਨ ਦਾ ਕੰਮ ਸੀ।
ਕਹਿੰਦੇ ਜਾਓ ਉੱਥੇ ਬਸ ਸਾੜ ਆਓ, ਖਤਮ ਹੋ
ਇਹ ਆਪਣੀ
ਮੇਰੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ।
ਗਈ ਉਹਨਾਂ ਦੀ ਕਹਾਣੀ।
ਇਹਦੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ। ਇਹ ਆਪ- ਜ਼ਬਰਦਸਤੀ ਆਪਣੀ ਬੇਟੀ ਨੂੰ ਅੰਦਰ ਲੈ ਕੇ ਗਏ।
ਕੋਠਲੀਆਂ 'ਚ ਬੰਨ ਕੇ ਲੈ ਕੇ ਆਏ ਨੇ ਸਾਡੇ ਬੱਚਿਆਂ ਨੂੰ, ਬਿਲਕੁਲ ਟੱਚ ਨਹੀਂ ਕਰਨ ਦਿੱਤਾ ਗਿਆ। ਨਾਲ ਦੀ ਨਾਲ ਹੀ ਬਸ ਕਹਿੰਦੇ ਲੈ ਕੇ ਜਾਓ। ਮੇਰੇ ਦੇਵਰ ਨੇ ਧੱਕੇ ਨਾਲ ਬੱਚਿਆਂ ਨੂੰ ਅੰਦਰ ਵਾੜਿਆ ਵੀ ਸਾਡੇ ਘਰ ਦੇ ਮ- ਬੱਚੇ ਸੀ, ਕਮ ਸੇ ਕਮ ਅੰਦਰ ਤਾਂ ਲੈ ਜਾਣ ਦੋ। ਤਾਂ ਵੀ ਮੈਨੂੰ ਦਸ ਬਾਰਾਂ ਬੰਦੇ ਸੀ ਰੋਕਣ ਵਾਲੇ, ਮੈਂ ਧੱਕੇ ਨਾਲ ਗਿਰ ਕੇ ਟੱਚ ਕੀਤਾ। ਮੇਰੇ ਬੱਚਿਆਂ ਨੂੰ ਬਿਲਕੁਲ ਹੱਥ ਨਹੀਂ ਲਾਉਣ ਦਿੱਤਾ ਗਿਆ, ਟੱਚ ਨਹੀਂ ਕਰਨ ਦਿੱਤਾ ਗਿਆ। ਜੇ ਫੇਸ ਖਰਾਬ ਹੋ ਚੁੱਕੇ ਸੀ, ਕਮ ਸੇ ਕਮ ਬੋਡੀ ਨੂੰ ਟੱਚ ਤਾਂ ਕਰਨ ਦਿੱਤਾ ਜਾ ਸਕਦਾ ਸੀ, ਉਹਨਾਂ ਨੂੰ ਟੱਚ ਤੱਕ ਨਹੀਂ ਕਰਨ ਦਿੱਤਾ ਗਿਆ। ਦਿਖਾਇਆ ਨਹੀਂ, ਅਸੀਂ ਚੀਕਦੇ ਰਹੇ। ਸਿਰਫ ਫੋਟੋਆਂ ਦਿਖਾ ਕੇ ਸ਼ਨਾਖਤ ਕਰਾਈ, ਇਹ ਤੁਹਾਡੇ ਬੱਚੇ ਸੀ? ਹਾਂਜੀ, ਸਾਡੇ ਬੱਚੇ ਸੀ। ਬਸ ਇਹਨਾਂ ਤੋਂ ਹੀ ਇਸ ਚੀਜ਼ ਤੋਂ ਪਤਾ ਲੱਗਿਆ।
ਅੱਜ ਲੱਗਦਾ ਹੈ ਕਿ ਕਿਉਂਕਿ ਜਦੋਂ ਮਹੀਨੇ ਬਾਅਦ ਧਰਨਾ ਲੱਗਿਆ ਹੈਗਾ ਤਾਂ ਇਸ ਧਰਨੇ ਦੇ ਨਾਲ ਅ, ਜਿਹੜਾ ਹੈ ਪ੍ਰਸ਼ਾਸਨ, ਕਿਉਂਕਿ ਕੱਲ ਤਾਂ ਜਾਗ ਗਿਆ, ਅੱਜ ਹੋਰ ਜਾ ਕੇ ਅੱਜ ਗ੍ਰਿਫਤਾਰੀ ਹੋ ਜਾਵੇ?
हमें तो फिलहाल कुछ नहीं लगता, लेकिन इतना जरूर है कि अगर हमें जस्टिस देंगे, अभी नहीं जागा तो आगे बहुत कुछ ऐसा हो सकता है जो उनकी समझ से भी परे होगा। अब हम लोग रुकने वाले तो है नहीं यहाँ कि अपने बच्चों के लिए इंसाफ तो हम लेके ही जाएंगे। जब उतर ही गई है माएँ सड़क पे तो हम अपना काम करेंगे, जी जान लगा देंगे, क्योंकि हम तो मरने और मारने दोनों के लिए ही बैठे हुए हैं। मर भी जाएंगे तो तब भी कोई दिक्कत नहीं है हमें, लेकिन इंसाफ चाहिए हमें अपने बच्चों के लिए।
हम गए हैं, मर गए हैं, पर हमें इंसाफ चाहिए।
क्या कसूर था हमारे बच्चों का कि वो इस सड़क पे जा रहे थे? कहाँ जाते वो? हमारा क्या कसूर था ये हम वेट कर रहे हैं घर पे उनकी।
ਹੌਸਲਾ ਰੱਖੋ ਤੁਸੀਂ, ਅ, ਪ੍ਰਸ਼ਾਸਨ ਤੇ ਥੋੜੀ ਉਮੀਦ ਵੀ ਰੱਖੋ ਕਿ ਤੁਹਾਡਾ ਹੱਲ ਜਿਹੜਾ ਉਹ ਕਿਤੇ।
की उम्मीद रखी है? एक महीना हो गया, की उम्मीद रखी है?
ਮੈਨੂੰ ਲੱਗਦਾ ਇਹ ਇਕੱਲੀ ਲੜਾਈ ਤੁਹਾਡੀ ਨਹੀਂ ਹੈਗੀ ਹੈ, ਇਹ ਅ, ਸਾਰੇ ਪਰਿਵਾਰ ਦੀ ਵੀ ਹੈਗੀ ਹੈ, ਕਿਉਂਕਿ ਹੋਰ ਵੀ ਕਈ ਪਰਿਵਾਰ ਹੋਣਗੇ, ਹੋਰ ਕਈਆਂ ਦੇ ਬੱਚੇ ਵੀ ਸੜਕਾਂ ਦੇ ਉੱਪਰ ਜਾਂਦੇ ਹੋਣਗੇ ਤੇ ਉਹਨਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਆ- ਆਇਆ ਜਾਵੇ। ਅ, ਤੁਹਾਡਾ ਵੀ ਬੱਚਾ ਸੀਗਾ ਜੀ ਇਸ ਪੂਰੇ, ਕੀ ਨਾਮ ਸੀ ਬੱਚੇ ਦਾ?
ਛੇ ਸਾਲ ਦਾ ਬੇਟਾ ਸੀ ਮੇਰਾ ਕ੍ਰਿਸ਼ਨਾ, ਕ੍ਰਿਸ਼ਨਾ ਬਾਂਸਲ ਸੀ ਉਹਦਾ ਨਾਮ।
ਕਿਵੇਂ ਵੇਖ ਰਹੇ ਹੋ ਮੈਮ, ਇੱਕ ਮਹੀਨਾ ਜਿਹੜਾ ਅੱਜ ਪੂਰਾ ਹੋ ਗਿਆ,
ਅਸੀਂ ਤਾਂ ਉਸ ਟਾਈਮ ਨੂੰ ਰੋ ਰਹੇ ਹਾਂ ਜਦੋਂ ਅਸੀਂ ਸਵੇਰੇ ਪਤਾ ਨਹੀਂ ਤਿਆਰ ਕਰਕੇ ਭੇਜ ਦਿੱਤੇ ਆਪਣੇ ਬੱਚੇ। ਸਾਨੂੰ ਕੀ ਪਤਾ ਸੀ ਅਸੀਂ ਵਾਪਸ ਮੁੜਨਾ, ਦੇਖਣਾ ਹੀ ਨਹੀਂ ਆਪਣੇ ਬੱਚਿਆਂ ਨੂੰ। ਅਸੀਂ ਉਸ ਟਾਈਮ ਨੂੰ ਯਾਦ ਕਰ ਰਹੇ ਹਾਂ, ਇੱਕ ਪੂਰਾ ਮਹੀਨਾ ਹੋ ਗਿਆ।
ਸਾਨੂੰ ਮਹੀਨਾ ਹੋ ਗਿਆ ਸੀ ਰੁ- ਰੁਲਦੇ ਪਏ ਆ ਅਸੀਂ। ਤੇਰਾਂ ਦਿਨ ਤਾਂ ਸਾਨੂੰ ਹੋਸ਼ ਨਹੀਂ ਸੀ, ਪਰ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਸੀ। ਸਿਰਫ ਉਹਨਾਂ ਨੇ ਇੱਕ ਡਰਾਈਵਰ ਨੂੰ ਪਕੜ ਕੇ ਆਪਣੀ ਜ਼ਿੰਮੇਵਾਰੀ ਨਿਭਾਤੀ ਸੀ, ਕੋਈ ਗ੍ਰਿਫਤਾਰੀ ਨਹੀਂ ਹੋਈ, ਕੁਝ ਨਹੀਂ ਹੋਇਆ। ਲਾਸਟ ਜਦੋਂ ਅਸੀਂ ਭੋਗ ਤੋਂ ਬੱਚਿਆਂ ਦਾ ਭੋਗ ਪਾਇਆ, ਥੋੜਾ ਜਿਹਾ ਸੰਭਲੇ, ਅਸੀਂ ਕਿਹਾ ਵੀ ਹਾਂਜੀ, ਹਜੇ ਤੱਕ ਕੋਈ ਗ੍ਰਿਫਤਾਰੀ ਕਿਉਂ ਨਹੀਂ ਹੋਈ?
ਅਸੀਂ ਏਦਾਂ ਦੀ ਹਾਲਤ ਵਿੱਚ ਸੀ।
ਜਦੋਂ ਮੀਡੀਆ ਦੇ ਵਿੱਚ ਆਏ, ਅਸੀਂ ਬਿਆਨ ਦਿੱਤਾ ਵੀ ਅਸੀਂ ਹੁਣ ਧਰਨੇ ਤੇ ਬੈਠਾਂਗੇ, ਫਿਰ ਜਾ ਕੇ ਗ੍ਰਿਫਤਾਰੀਆਂ ਸ਼ੁਰੂ ਹੋਈਆਂ। ਉਸ ਤੋਂ ਪਹਿਲੇ ਪ੍ਰਸ਼ਾਸਨ ਕਿੱਥੇ ਸੀ? ਕਿੱਥੇ ਸੁੱਤਾ ਪਿਆ ਸੀਗਾ?
ਕੀ ਕਰ ਰਹੀ ਸੀ, ਕੀ ਕਰ ਰਹੀ ਸੀ?
ਸਰਕਾਰ ਕੀ ਸੀ? ਅਸੀਂ ਖੁਦ ਨਾਮ
ਅਸੀਂ ਆਪ ਉੱਠ ਉੱਠ ਕੇ ਨਾਮ ਪਵਾਏ ਆ ਜੀ। ਅਨਿਕੇਤ ਦਾ ਨਾਮ ਅਸੀਂ ਕਰਵਾਇਆ ਹੈ। ਫੜਨਗੇ ਤਾਂ ਇਹ ਬਾਅਦ ਚੋਂ, ਜਿਨ੍ਹਾਂ ਨੂੰ ਪਤਾ ਹੋਏਗਾ, ਇਹਨਾਂ ਨੇ ਨਾਮ ਨੋਮੀਨੇਟ ਕੀਤੇ ਹੋਏ ਹੋਣਗੇ। ਅਸੀਂ ਆਪ ਜਾ ਜਾ ਕੇ ਪਵਾਏ ਹੈ।
ਪ੍ਰਸ਼ਾਸਨ ਨੇ ਆਈਡੈਂਟੀਫਾਈ ਵੀ ਨਹੀਂ ਕੀਤੇ ਸੀ ਲੋਕ ਉਹ ਕਿਹੜੇ ਸੀ?
ਅਸੀਂ ਪਹਿਲੀ ਗ੍ਰਿਫਤਾਰੀ ਤੇਈ ਤਰੀਕ ਨੂੰ ਪਵਾਈ ਹੈ ਜੀ, ਇੱਕੀ ਵੀਹ ਤਰੀਕ ਨੂੰ ਅਸੀਂ ਘਰਾਂ ਚੋਂ ਉੱਠੇ ਹਾਂ। ਇੱਕ ਇਕੱਲੇ ਡਰਾਈਵਰ ਨੂੰ ਫੜ ਕੇ ਉਹ ਆਪਣਾ ਕੰਮ ਖਤਮ ਹੋ ਚੁੱਕਿਆ ਸੀ ਉਹਨਾਂ ਦਾ, ਉਹ ਆਪਣੀ ਜ਼ਿੰਮੇਵਾਰੀ ਨਿਬੇੜ ਚੁੱਕੇ ਸੀ।
ਉੱਨੀ ਸਾਲ ਦਾ ਬੱਚਾ ਟਿੱਪਰ ਚਲਾ।